ਇੱਕ ਬਹੁਤ ਹੀ ਸਾਫ ਸੁਥਰਾ ਤੇ ਸਾਬਕਾ ਫੌਜੀ ਸੀਗਾ। ਇਹਨੇ ਬਹੁਤ ਹੀ ਚੰਗੀ ਸਰਵਿਸ ਕੀਤੀ ਹੈ। ਸਰਵਿਸ ਦੇ ਦੌਰਾਨ ਵੀ ਅਸੀਂ ਵੇਂਹਦੇ ਰਹੇ ਹਾਂ। ਇਹਦਾ ਪ੍ਰਮਾਤਮਾ ਦੇ ਨਾਲ ਬਹੁਤ ਪਿਆਰ ਸੀਗਾ। ਆਪਣੀ ਡਿਊਟੀ ਤੇ ਹੁੰਦਿਆਂ ਵੀ ਪਾਠ ਕਰਦਾ ਰਹਿੰਦਾ ਸੀ ਤੇ ਡਿਊਟੀ ਵੀ ਬਹੁਤ ਚੌਕਸੀ ਨਾਲ ਦਿੰਦਾ ਸੀਗਾ ਤੇ ਪਰਿਵਾਰ ਦੇ ਵਿੱਚ ਵੀ ਬਹੁਤ ਇਹਦੀ ਬਹੁਤ ਇੱਜ਼ਤ ਮਾਣ ਸੀਗੀ। ਪਰ ਕੋਈ ਪਤਾ ਨਹੀਂ ਕੀ ਪਰ- ਪ੍ਰਮਾਤਮਾ ਨੂੰ ਮਨਜ਼ੂਰ ਸੀਗਾ ਕਿ ਜਿਹੜਾ ਇਸ ਤਰ੍ਹਾਂ ਗੁਰਭੇਜ ਸਿੰਘ ਨਾਲ ਹਾਦਸਾ ਹੋਇਆ। ਅਸੀਂ ਸਾਰੇ ਸਾਬਕਾ ਸੈਨਿਕਾਂ ਵੱਲੋਂ, ਸਾਰੇ ਪਰਿਵਾਰ ਵੱਲੋਂ ਤੇ ਜਿੰਨੀ ਸੰਗਤ ਇੱਥੇ ਆਈ ਆ, ਸਾਰੀ ਸੰਗਤ ਵੱਲੋਂ ਕਹਿੰਦੇ ਆ ਕਿ ਗੁਰਭੇਜ ਸਿੰਘ ਦੀ ਆਤਮਾ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਅਮਰ ਰਹੇ ਗੁਰਭੇਜ ਸਿੰਘ। ਉਹਦੀ ਅਸੀਂ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ।
ਸਰ, ਕਿੰਨੇ ਦੋਸ਼ੀ ਫੜੇ ਗਏ ਨੇ ਤੇ ਕਿੰਨੇ ਫੜਨ ਵਾਲੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸ਼ੀ ਕਿੰਨੇ ਫੜੇ ਗਏ ਨੇ ਤੇ ਕਿੰਨੇ ਫੜਨ ਵਾਲੇ ਜੀ?
ਇਹ ਪੁਲਿਸ ਪ੍ਰਸ਼ਾਸਨ ਦੀ ਵੀ ਇਹਦੇ ਵਿੱਚ ਬਹੁਤ ਕਾਬਲੀਅਤ ਆ। ਉਹਨਾਂ ਨੇ ਦੋ ਦੋਸ਼ੀ ਫੜ ਕੇ ਗ੍ਰਿਫਤਾਰ ਕਰ ਲਏ ਆ ਤੇ ਤੀਜਾ ਦੋਸ਼ੀ ਵੀ ਜਿਹੜਾ ਹੈ ਉਹ ਵੀ ਛੇਤੀ ਫੜਿਆ ਜਾਏਗਾ। ਉਹ ਜਾ ਨਹੀਂ ਸਕਦਾ ਕਿਤੇ ਵੀ। ਕਾਨੂੰਨ ਦੇ ਕਾਨੂੰਨ ਕਾਨੂੰਨ ਤੋਂ ਬਾਅਦ ਕਿਤੇ ਨਹੀਂ ਜਾ ਸਕਦਾ। ਕਾਨੂੰਨ ਦੇ ਵੀ ਆਪਣੇ ਕਾਨੂੰਨ ਦੇ ਦਾਇਰੇ ਦੇ ਵਿੱਚ ਉਹਨਾਂ ਨੇ ਜ਼ਰੂਰ ਉਹਨੂੰ ਕਾਬੂ ਕਰਕੇ ਤੇ ਸਲਾਖਾਂ ਦੇ ਪਿੱਛੇ ਕਰਨਾ ਹੈ। ਇਹ ਪਰਿਵਾਰ ਦੀ ਵੀ ਮੰਗ ਹੈ, ਉਹਨਾਂ ਦੇ ਪਤਨੀ ਦੀ ਵੀ ਮੰਗ ਹੈ ਤੇ ਸਾਰਿਆਂ ਦੀ ਮੰਗ ਹੈ ਕਿ ਉਹਨਾਂ ਨੂੰ ਵੀ ਸਲਾਖਾਂ ਦੇ ਪਿੱਛੇ ਜਿਹੜਾ ਉਹ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਸਹਿਯੋਗ ਕਰਦੇ ਹਾਂ ਤੇ ਸਾਰੀਆਂ ਜਿੰਨੀਆਂ ਸਾਬਕਾ ਸੈਨਿਕ ਜਥੇਬੰਦੀਆਂ ਆਈਆਂ ਨੇ, ਉਹਨਾਂ ਦੇ ਪ੍ਰਧਾਨਾਂ ਦਾ, ਉਹਨਾਂ ਦੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਸਾਬਕਾ ਫੌਜੀ ਗੁਰਭੇਜ ਸਿੰਘ ਦਾ ਅੰਤਿਮ ਸੰਸਕਾਰ ਹੋਇਆ ਵਾ। ਕਿੰਨੇ ਦੋਸ਼ੀ ਫੜੇ ਗਏ ਇਹਨਾਂ ਦੇ ਕਤਲ ਦੇ ਤੇ ਬਾਕੀ ਪਰਿਵਾਰ ਵੱਲੋਂ ਪਰਿਵਾਰ ਨੂੰ ਕੀ ਵਿਸ਼ਵਾਸ ਦਿਵਾਇਆ ਗਿਆ ਜੀ?
ਦੇਖੋ, ਇਹਦੇ ਵਿੱਚ ਤਿੰਨ ਬੰਦਿਆਂ ਦੇ ਉੱਤੇ ਪਰਚਾ ਦਰਜ ਸੀ। ਦੋ ਵਿਅਕਤੀ ਸ਼ਰਨਦੀਪ ਸਿੰਘ ਤੇ ਪ੍ਰਤਾਪ ਸਿੰਘ ਅਲੀਅਸ ਕਾਲਾ ਪਹਿਲਾਂ ਤੋਂ ਹੀ ਗ੍ਰਿਫਤਾਰ ਹੋ ਚੁੱਕੇ ਨੇ। ਇਹਨਾਂ ਵੱਲੋਂ ਲਗਾਤਾਰ ਜਿਹੜਾ ਬਲਟੋਹੇ ਥਾਣੇ ਦੇ ਬਾਹਰ ਧਰਨਾ ਦਿੱਤਾ ਗਿਆ ਸੀ। ਮਾਨਯੋਗ ਐਸਐਸਪੀ ਸਾਹਿਬ ਨੇ ਪਰਿਵਾਰ ਨੂੰ ਪੂਰਨ ਵਿਸ਼ਵਾਸ ਦਿਵਾਇਆ ਕਿ ਜਿਹੜਾ ਥਰਡ ਦੋਸ਼ੀ ਹੈ, ਤੀਜਾ ਦੋਸ਼ੀ ਹੈ, ਉਹਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ ਤੇ ਮੁਕੱਦਮਾ ਦੀ ਤਫਤੀਸ਼ ਤੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੀ ਸਾਰੀ ਪ੍ਰਕਿਰਿਆ ਨੂੰ ਉਹ ਖੁਦ ਨਿਯੰਤਰਣ ਕਰ ਰਿਹਾ ਤੇ ਜਿਹੜੀਆਂ ਟੀਮਾਂ ਉਹ ਲਗਾਤਾਰ ਲੱਗੀਆਂ ਹੋਈਆਂ ਨੇ ਤੇ ਸੰਭਾਵਨਾ ਹੈ ਕਿ ਉਹ ਜਲਦੀ ਗ੍ਰਿਫਤਾਰ ਕਰਕੇ ਉਹਨੂੰ ਸਲਾਖਾਂ ਪਿੱਛੇ ਭੇਜ ਦੇਣ।